ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਬਾਲੇਵਾਲ ਵਿਖੇ ਨਾੜ ਨੂੰ ਅੱਗ ਲੱਗੀ ਹੈ। ਕਈ ਕਿੱਲਿਆਂ ਦੇ ਕਿੱਲੇ ਸੜ ਗਏ ਨਾੜ ਦੇ, ਬਟ ਕੋਈ ਵੀ ਫਾਇਰ ਬ੍ਰਿਗੇਡ ਦੀ ਗੱਡੀ ਅਜੇ ਤੱਕ ਪਹੁੰਚੀ ਨਹੀਂ ਉੱਥੇ। ਪਿੰਡ ਦੇ ਨਗਰ ਵਾਸੀ ਆਪ ਹੀ ਕੋਸ਼ਿਸ਼ ਕਰਦੇ ਪਏ ਨੇ ਅੱਗ ਬੁਝਾਉਣ ਦੀ, ਬਟ ਫਾਇਰ ਬ੍ਰਿਗੇਡ ਵਾਲੀ ਇੱਕ ਵੀ ਗੱਡੀ ਨਹੀਂ ਆਈ। ਜੇ ਇਹੋ ਹੀ ਇਹਨਾਂ ਨੇ ਪਰਾਲੀ ਨੂੰ ਅੱਗ ਲਾਈ ਹੁੰਦੀ ਤਾਂ ਫਾਇਰ ਬ੍ਰਿਗੇਡ ਵਾਲਿਆਂ ਨੇ ਇੱਕਦਮ ਹੀ ਆ ਜਾਣਾ ਤੇ ਇਹਨਾਂ 'ਤੇ ਕਾਰਵਾਈ ਕਰ ਦੇਣੀ ਸੀ, ਮਾਲਕਾਂ ਦੇ, ਪੈਲੀ ਦੇ ਮਾਲਕਾਂ ਦੇ। ਬਟ ਕੋਈ ਵੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਆਈ। ਲਗਭਗ ਇਹ ਅੱਧੇ ਘੰਟੇ ਤੋਂ ਅੱਗ ਲੱਗੀ ਇੱਥੇ, ਅੱਧੇ ਘੰਟੇ ਤੋਂ ਜ਼ਿਆਦਾ ਹੀ ਹੋ ਗਿਆ ਅੱਗ ਲੱਗੀ ਨੂੰ, ਬਟ ਕੋਈ ਵੀ ਗੱਡੀ ਨਹੀਂ ਆਈ। ਤੇ ਜੋ ਖੇਤਾਂ ਦੇ ਮਾਲਕ ਆ, ਖੁਦ ਹੀ ਅੱਗ ਬੁਝਾਉਣ ਦੇ, ਕਈ ਕਿੱਲਿਆਂ ਦਾ ਨਾੜ ਸੀ ਜੋ ਸੜ ਕੇ ਸਵਾਹ ਹੋ ਗਿਆ। ਘਰਾਂ ਦੇ ਲਾਗੇ ਅੱਗ ਲੱਗੀ ਸੀ। ਹੋਰ ਵੀ ਨੁਕਸਾਨ, ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀ, ਬਟ ਬਚਾ ਰਿਹਾ। ਪਿੰਡ ਦੇ ਨਗਰ ਵਾਸੀਆਂ ਦੀ ਕੋਸ਼ਿਸ਼ ਨੂੰ ਸਲਾਮ ਹੈ, ਜਿਨ੍ਹਾਂ ਨੇ ਇਹ ਅੱਗ ਬੁਝਾ ਦਿੱਤੀ। ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਤੁਸੀਂ ਦੇਖ ਹੀ ਸਕਦੇ ਹੋ ਅੱਗ ਕਿੰਨੀ ਭਿਆਨਕ ਲੱਗੀ ਹੋਈ ਸੀ। ਸੂਏ ਤੋਂ ਪਾਰ ਹੋ ਕੇ ਆਈ, ਰੋਡ ਪਾਰ ਕਰਕੇ ਅੱਗ ਆਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚ ਸਕੇ।